ਅੱਜ ਭਾਰਤ ਵਿਕਾਸ ਪਰਿਸ਼ਦ ਮੇਨ ਵੱਲੋਂ ਮਾਲ ਰੋਡ ਵਿਖੇ ਪੁੜੀ ਚਣੇ ਅਤੇ ਪਾਣੀ ਦੀ ਛਬੀਲ ਦਾ ਲੰਗਰ ਲਗਾਇਆ ਗਿਆ ਤੇ ਵੱਧਦੀ ਗਰਮੀ ਨੂੰ ਦੇਖਦੇ ਹੋਏ ਹਰਿਆਵਲ ਪੰਜਾਬ ਦੇ ਸਹਿਯੋਗ ਨਾਲ ਮਿਲ ਕੇ ਲੋਕਾਂ ਨੂੰ ਪੌਦੇ ਵੀ ਵੰਡੇ ਗਏ ਤੇ ਸੰਜੀਵ ਜੈਨ ਵੱਲੋਂ ਲੋਕਾਂ ਨੂੰ ਹੋਰ ਜ਼ਿਆਦਾ ਪੇੜ ਪੌਦੇ ਲਗਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਸੁਮਨ ਮਹਾਜਨ, JP Singh, SK Bajaj, Raman, Amrit Lal, Sumeet Puri, Sanjeev Jain, Robin, PN Sharma, Neetu Jain, ਸੀਮਾ ਅਗਰਵਾਲ, ਰਸ਼ਮੀ ਜੈਨ, ਅਨਣਿਆ ਜੈਨ, ਰਾਜ ਕੁਮਾਰ ਤੇ ਭਾਰਤ ਵਿਕਾਸ ਪਰਿਸ਼ਦ ਦੀ ਸਮੁੱਚੀ ਟੀਮ ਸ਼ਾਮਿਲ ਸੀ। ਪੱਤਰਕਾਰ ਮਨਦੀਪ ਸਿੰਘ ਦੀ ਰਿਪੋਰਟ।
ਮੇਰਾ ਨਾਮ ਸੰਜੀਵ ਜੈਨ ਹੈ ਜੀ। ਮੈਂ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਦਾ ਮਹਾਸਚਿਵ ਹਾਂ। ਅੱਜ ਅਸੀਂ ਮਾਲ ਰੋਡ ਉੱਤੇ ਇੱਕ ਲੰਗਰ ਲਗਾਇਆ ਪੂੜੀ ਚਣੇ ਦਾ, ਪਾਣੀ ਦੀ ਛਬੀਲ ਲਗਾਈ ਠੰਡੇ ਪਾਣੀ ਦੀ। ਇਹਦੇ ਨਾਲ ਨਾਲ ਹੀ ਅਸੀਂ ਇੱਕ ਨਾ ਪੌਦਿਆਂ ਦਾ ਲੰਗਰ ਵੀ ਨਾਲ ਲਗਾਇਆ। ਤੁਸੀਂ ਦੇਖਦੇ ਪਏ ਹੋ ਕਿ ਕਿੰਨੀ ਗਰਮੀ ਹੈਗੀ ਹੈ। ਇਸ ਗਰਮੀ ਨੂੰ ਰੋਕਣ ਦਾ ਇੱਕੋ ਤਰੀਕਾ ਹੈ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਪੇੜ ਲਗਾਏ ਜਾਣ। ਟੈਂਪਰੇਚਰ 47 48 ਡਿਗਰੀ ਤੱਕ ਜਾ ਰਿਹਾ ਹੈ ਤੇ ਅਸੀਂ ਸੋਚਿਆ ਕਿ ਬਈ ਆਪਣਾ ਜਿਹੜਾ ਲੰਗਰ ਲਗਾਇਆ, ਖਾਣ ਪੀਣ ਦਾ ਲੰਗਰ ਦੇ ਨਾਲ ਨਾਲ ਪੇੜਾਂ ਦਾ ਲੰਗਰ ਵੀ ਲਗਾਇਆ ਜਾਏ। ਖਾਣ ਪੀਣ ਲੰਗਰ ਦੀ ਜਿਹੜੀ ਪ੍ਰਥਾ ਹੈਗੀ ਹੈ ਨਾ, ਉਹ ਤਕਰੀਬਨ ਅੱਜ ਤੋਂ 7-800 ਸਾਲ ਪਹਿਲੇ ਸ਼ੁਰੂ ਹੋਈ ਹੋਈ ਹੈ, ਜਦੋਂ ਤੋਂ ਇਹ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਸਟਾਰਟ ਕੀਤੀ ਸੀ ਪ੍ਰਥਾ ਇਹ ਵਾਲੀ। ਉਹਨਾਂ ਨੇ ਕਿਹਾ ਸੀ ਪਹਿਲੇ ਪੰਗਤ ਫਿਰ ਸੰਗਤ। ਪੰਗਤ, ਜੇ ਤੁਸੀਂ ਪੰਗਤ ਦੇ ਵਿੱਚ ਬੈਠੋਗੇ, ਲੰਗਰ ਖਾਓਗੇ, ਤੁਹਾਡਾ ਪੇਟ ਭਰਿਆ ਹੋਏਗਾ ਤਾਂ ਤੁਸੀਂ ਪ੍ਰਭੂ ਦਾ ਸਿਮਰਨ ਕਰ ਸਕਦੇ ਹੈਗੇ ਹੋ, ਵਰਨਾ ਜੇ ਪੇਟ ਵੀ ਖਾਲੀ ਹੋਏਗਾ ਤਾਂ ਤੁਸੀਂ ਪ੍ਰਭੂ ਦਾ ਸਿਮਰਨ ਵੀ ਨਹੀਂ ਕਰ ਸਕਦੇ ਹੈਗੇ। ਸੋ ਇਹ ਪ੍ਰਥਾ ਮਤਲਬ ਬਹੁਤ ਹੀ ਪੁਰਾਣੀ ਚੱਲ ਰਹੀ ਹੈ ਤੇ ਇਹਦੇ ਵਿੱਚ ਇੱਕ ਸਮਾਨਤਾ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਸਾਰਿਆਂ ਨੂੰ ਇੱਕ ਜਗ੍ਹਾ ਬਿਠਾ ਕੇ ਖਾਣਾ ਖਵਾਉਣ ਦਾ ਇੱਕ ਜਿਹੜੀ ਪ੍ਰਥਾ ਚੱਲੀ ਸੀ, ਅਸੀਂ ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਇਹਦੇ ਸਾਡੇ ਇਸ ਸੰਸਥਾ ਦੇ ਜਿਹੜੇ ਚੇਅਰਮੈਨ ਵੀ ਹੈਗੇ ਸਾਡੇ ਪ੍ਰੋਜੈਕਟ ਦੇ, ਰਜੀਵ ਅਗਰਵਾਲ ਜੀ ਹੈ। ਸਾਡੇ ਇਸ ਪ੍ਰੋਜੈਕਟ ਦੇ ਵਿੱਚ ਹਰਿਆਵਲ ਪੰਜਾਬ ਤੋਂ ਸਾਡੇ PN Sharma ji ਵੀ ਆਏ ਹੋਏ ਆ। ਉਹਨਾਂ ਦੇ ਸੁਜੰਨੇ ਨਾਲ ਅਸੀਂ ਪੌਦਿਆਂ ਦਾ ਲੰਗਰ ਲਗਾਇਆ ਹੈ ਤੇ ਅਸੀਂ ਉਹਨਾਂ ਦਾ ਵੀ ਆਪਣੀ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਜਿੰਨੇ ਆਏ ਹੋਏ ਮੈਂਬਰ ਸਾਡੇ ਸਾਹਿਬਾਨ, ਬਹੁਤ ਹੀ ਸੀਨੀਅਰ ਮੈਂਬਰਸ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੁਮਨ ਮਹਾਜਨ, ਮੇਰੇ ਕੋਲ ਪੰਜਾਬ ਉੱਤਰ ਦਾ ਪ੍ਰਧਾਨ ਦਾ ਚਾਰਜ ਹੈਗਾ। ਮੈਂ ਅੱਜ ਅੰਮ੍ਰਿਤਸਰ ਮੇਨ ਬ੍ਰਾਂਚ ਦਾ ਮੈਂਬਰ ਵੀ ਹਾਂ ਔਰ ਅੱਜ ਦੇ ਜਿਹੜਾ ਪ੍ਰੋਜੈਕਟ ਹੈ ਸਾਡੇ ਇੱਥੇ, ਜਿਹਦੇ ਵਿੱਚ ਲੰਗਰ ਵੀ ਹੈ ਔਰ ਨਾਲ ਅਸੀਂ ਹਰਿਆਵਲ ਪੰਜਾਬ ਦੇ ਲਈ ਬੂਟੇ ਵੀ ਜਿਹੜੇ ਹੈ ਨਾ, ਉਹ ਵੀ ਲੰਗਰ ਦੇ ਤੌਰ ਤੇ ਪਬਲਿਕ ਨੂੰ ਡਿਸਟਰੀਬਿਊਟ ਕਰ ਰਹੇ ਹਾਂ। ਔਰ ਇਸ ਪ੍ਰੋਜੈਕਟ ਦੇ ਲਈ ਸਾਡੀ ਜਿਹੜੀ ਅੰਮ੍ਰਿਤਸਰ ਮੇਨ ਬ੍ਰਾਂਚ ਹੈ, ਉਹਦੇ ਪ੍ਰਧਾਨ ਜੀ, ਸੈਕਟਰੀ ਜੀ ਔਰ ਰਜੀਵ ਅਗਰਵਾਲ ਜੀ ਜਿਹੜੇ ਪ੍ਰੋਜੈਕਟ ਚੇਅਰਮੈਨ ਹੈ, ਉਹਨਾਂ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਦੇਣਾ ਚਾਹਾਂਗਾ PN Sharma ji ਹਰਿਆਵਲ ਪੰਜਾਬ ਦੇ, ਜਿਹੜੇ ਕਿ ਜਿਨ੍ਹਾਂ ਨੇ ਇਹ ਬੂਟੇ ਜਿਹੜੇ ਹੈ ਸਾਨੂੰ ਡੋਨੇਟ ਕੀਤੇ ਵੀ ਅਸੀਂ ਪਬਲਿਕ ਦੇ ਵਿੱਚ ਡਿਸਟਰੀਬਿਊਟ ਕਰ ਸਕੀਏ। ਔਰ ਇਸ ਵੇਲੇ ਜੋ ਟੈਂਪਰੇਚਰ ਵੱਧਦਾ ਪਿਆ, ਉਹਦੇ ਲਈ ਬੂਟੇ ਲਗਾਉਣੇ ਬੜੇ ਜ਼ਰੂਰੀ ਹੈ। ਜੇ ਇਹ ਬੂਟੇ ਨਹੀਂ ਲਗਾਏ ਜਾਣਗੇ ਤੇ ਅੱਜ ਤੋਂ 10-15 ਸਾਲ ਤੋਂ ਬਾਅਦ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੋਏਗੀ ਵੀ ਜਿਹਨੂੰ ਟੈਂਪਰੇਚਰ ਜਿਹੜਾ ਹੈ ਨਾ, ਉਹ ਬਹੁਤ ਜ਼ਿਆਦਾ ਵੱਧ ਜਾਏਗਾ, ਜਿਹੜਾ ਕਿ ਕੰਟਰੋਲੇਬਲ ਨਹੀਂ ਹੋਏਗਾ। ਹੁਣ ਵੀ ਮਈ ਦੇ ਮਹੀਨੇ ਦੇ ਵਿੱਚ ਹੀ 46-47 ਡਿਗਰੀ ਤੇ ਅਸੀਂ ਪਹੁੰਚ ਗਏ ਹਾਂ ਔਰ ਇਸ ਤਰ੍ਹਾਂ ਹੀ ਗ੍ਰੈਜੂਅਲੀ ਚੱਲਦਾ ਰਿਹਾ, ਜੂਨ ਔਰ ਜੁਲਾਈ ਦੇ ਵਿੱਚ ਟੈਂਪਰੇਚਰ ਕਾਫੀ ਵੱਧ ਜਾਣਾ। ਇਸ ਕਰਕੇ ਸਾਡੀ ਸਾਰੀ ਪਬਲਿਕ ਨੂੰ ਰਿਕੁਐਸਟ ਹੈ ਵੀ ਹਮੇਸ਼ਾ ਨਵੇਂ ਨਵੇਂ ਅੱਛੇ ਅੱਛੇ ਪਲਾਂਟਸ ਲਗਾਉਣ, ਬੂਟੇ ਲਗਾਉਣ, ਜਿਹੜੇ ਕਿ ਸਾਨੂੰ ਗਰਮੀਆਂ ਦੇ ਵਿੱਚ ਹਰਿਆਵਲ ਵੀ ਦੇਣ ਔਰ ਟੈਂਪਰੇਚਰ ਦੇ ਹਿਸਾਬ ਨਾਲ ਰਿਡਿਊਸ ਕਰਨ ਸਾਡੇ ਨੋਰਮਲ ਟੈਂਪਰੇਚਰ ਨੂੰ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਹਾਂ ਆਪਣੀ ਬ੍ਰਾਂਚ ਦਾ ਵੀ ਔਰ ਹਰਿਆਵਲ ਪੰਜਾਬ ਦੇ ਚੇਅਰਮੈਨ ਜੀ ਦਾ ਵੀ ਔਰ ਜਿਹੜੇ ਰਾਜੀਵ ਅਗਰਵਾਲ ਜੀ ਹੈ, ਉਹਨਾਂ ਦਾ ਵੀ। Thank you.